ਪ੍ਰਸ਼ਾਸਨ ਦਾ ਨੁਮਾਇੰਦਾ ਨਹੀਂ ਹੈ ਜੀ, ਕਿਸੇ ਪ੍ਰਕਾਰ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਇਹਦੇ ਕਾਰਨ ਕੀ ਆ ਕਿ ਆਹ ਤਾਂ ਤੁਸੀਂ ਜਿਹੜਾ ਹੋ ਗਿਆ ਹੋ ਗਿਆ, ਤੁਸੀਂ ਅਗਲੇ ਪਿੰਡ ਦਾ ਬਚਾ ਸਕਦੇ ਹੋ, ਪਰ ਇੱਥੇ ਕੋਈ ਪ੍ਰਸ਼ਾਸਨ ਦੀ ਟੀਮ ਜਾਂ ਤੁਸੀਂ ਕੋਈ ਪਿੰਡਾਂ ਵਾਲੀਆਂ ਟਰਾਲੀਆਂ ਜਾਂ ਕੁਝ, ਇੱਕ ਇਹਦਾ ਕਾਰਨ ਇਹ ਵੀ ਹੈ, ਚਲੋ ਬਾਰਿਸ਼ ਹੋ ਰਹੀ ਹੈ ਆਪਾਂ ਮੰਨਦੇ ਹਾਂ, ਪਰ ਉਹ ਬਾਰਿਸ਼ ਤੋਂ ਜਿਹੜਾ ਵੱਡਾ ਖਤਰਾ ਉਹ ਤਾਂ ਇਹ ਆ ਨਾ ਘੱਗਰ ਦਰਿਆ, ਤੇ ਇਹਨੇ ਬਾਰਿਸ਼ ਨਾ ਤੇ ਇਹਨੇ ਬਾਰਿਸ਼ ਦੇਖਣੀ ਹੈ ਤੇ ਨਾ ਹੀ ਇਹਨੂੰ ਮੌਸਮ ਦਾ ਮਤਲਬ। ਪਰ ਜੇ ਆਪਾਂ ਤਾਂ ਇਹ ਚਾਹੁੰਦੇ ਹਾਂ ਵੀ ਨੇੜੇ ਦੇ ਜਿੰਨੇ ਵੀ ਪਿੰਡ ਆ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਆਪਣੀਆਂ ਟਰਾਲੀਆਂ ਲਿਆ ਕੇ ਤੁਸੀਂ ਜਿੱਥੋਂ ਤੱਕ ਚਾਹੋ ਤੁਸੀਂ ਆਪਦਾ ਬਚਾ ਕੇ ਬੰਨ ਮਾਰ ਸਕਦੇ ਹੋ, ਇਹਦਾ ਰੁੱਖ ਚੇਂਜ ਕਰ ਸਕਦੇ ਹੋ। ਤੇ ਅਸੀਂ ਕੱਲ੍ਹ ਇਸ ਚੀਜ਼ ਦੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਅਸੀਂ ਅਜੇ ਉਰੇ ਹੀ ਬੰਨ ਤੇ ਹਾਂ ਕਾਫੀ ਦੇਰ ਤੱਕ, ਤੇ ਜਿੱਦਾਂ ਦੀ ਵੀ ਕੋਈ ਤਸਵੀਰ ਆਊਗੀ ਜਾਂ ਕੋਈ ਹੋਰ ਇੱਥੇ ਕੋਈ ਨੁਮਾਇੰਦਾ ਆਉਂਦਾ ਹੈ ਜਾਂ ਆਪਾਂ ਸਭ ਨਾਲ ਗੱਲਬਾਤ ਕਰਕੇ ਤੁਹਾਨੂੰ ਦੱਸਦੇ ਰਹਾਂਗੇ ਕਿ ਪ੍ਰਸ਼ਾਸਨ ਦੇ ਅੱਗੇ ਕੀ ਸਟੈਪ ਨੇ ਜੀ। ਤੇ ਮੈਨੂੰ ਲੱਗਦਾ ਨਹੀਂ ਵੈਸੇ ਪ੍ਰਸ਼ਾਸਨ ਨੇ ਆਉਣਾ ਇੱਥੇ, ਜਿਹੜਾ ਹਾਲ ਹੈ ਜੀ। ਕੋਈ ਉੱਥੇ ਤੁਸੀਂ ਕੋਈ ਪੁਲਿਸ ਦੀ ਗੱਡੀ ਜਾਂ ਕੋਈ ਜੰਗਲਾਤ ਮਹਿਕਮਾ ਜਾਂ ਤੁਸੀਂ ਜਲ ਵਿਭਾਗ ਵਾਲਾ ਕੋਈ ਵੀ ਨਹੀਂ ਹੈ ਜੀ।
ਥੋੜੀ ਆ ਰਹੇ
ਦੂਰ ਦੂਰ ਤੱਕ ਸਾਡੇ ਤਿੰਨਾਂ ਤੋਂ ਇਲਾਵਾ ਇੱਥੇ ਕੋਈ ਵੀ ਨਹੀਂ ਹੈ, ਤਿੰਨਾਂ ਚਾਰਾਂ ਤੋਂ ਇਲਾਵਾ ਇੱਥੇ ਇਵਨ ਕਿ ਇੱਥੋਂ ਦੇ ਲੋਕਾਂ ਦੇ ਜਿਹੜੇ ਪਿੰਡ ਦੇ ਲੋਕ ਨੇ ਉਹ ਵੀ ਨਹੀਂ ਹੈਗੇ। ਤਾਂ ਇਹ ਨਲਾਇਕੀ ਹੈ ਪ੍ਰਸ਼ਾਸਨ ਦੀ, ਨਾ ਕਿ ਲੋਕਾਂ ਦੀ। ਲੋਕਾਂ ਨੇ ਤਾਂ ਆਪਣਾ ਕੰਮ ਜੋ ਕਰਨਾ ਕਰਨਾ ਹੀ ਹੈ, ਪਰ ਇਹ ਚੀਜ਼ਾਂ ਪ੍ਰਸ਼ਾਸਨ ਨੇ ਦੇਖਣੀਆਂ, ਲੋਕਾਂ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਸਰਕਾਰ ਦੀ ਆ।
ਸਾਫ ਸਫਾਈ।
ਸਾਫ ਸਫਾਈ ਦਾ ਤੁਸੀਂ ਦੇਖ ਸਕਦੇ ਹੋ ਕਿ ਕੋਈ ਇੱਥੇ
ਬਹੁਤ ਸਾਰੇ ਵੀਰ ਪੁੱਛ ਰਹੇ ਕਿ ਬੰਨ ਕਿੱਥੇ ਟੁੱਟਿਆ। ਸੋ ਲਗਾਤਾਰ ਦੱਸ ਰਹੇ ਕਿ ਜਿਹੜਾ ਬੰਨ ਹੈ ਭਨਹਾਰੀ ਵਾਲੀ ਸਾਈਡ ਟੁੱਟਿਆ, ਸਾਹਮਣੇ ਪਿੰਡ ਨਾਗੋ ਤੇ ਇੱਧਰ ਭਨਹਾਰੀ ਵਾਲੀ ਸਾਈਡ ਹੈ ਜਿਹੜਾ ਉਹ ਬੰਨ ਟੁੱਟਿਆ।
ਜਿੰਨੀ ਇਹ ਬੰਨ ਲੱਗਿਆ ਹੋਇਆ ਮਿੱਟੀ ਹੈ ਉਹ ਵੀ ਇਹ ਨਹੀਂ ਕਿ ਅੱਜ ਜਿਹੜੀਆਂ ਟਰਾਲੀਆਂ ਪੈ ਜਾਣਗੀਆਂ। ਤੇ ਆ ਤੁਸੀਂ ਗੱਟੇ ਦੇਖ ਸਕਦੇ ਹੋ, ਆਹ ਗੱਟੇ ਲਾਏ ਹੋਏ ਆ ਉਹਨਾਂ ਨੇ, ਆਹ ਗੱਟੇ ਆ।
ਸੋ ਲਾਈਵ ਦੇ ਵਿੱਚ ਪੁੱਛ ਰਹੇ ਕਿ ਬੰਨ ਕਿੱਥੇ ਟੁੱਟਿਆ।
ਪ੍ਰਸ਼ਾਸਨ ਨੇ ਕੋਈ ਗੱਟਾ ਜਾਂ ਕੋਈ ਮਿੱਟੀ ਜਾਂ ਇਹਦਾ ਕੋਈ ਪ੍ਰਬੰਧ ਨਹੀਂ ਕੀਤਾ ਹੋਇਆ।
ਦੱਸ ਦਈਏ ਕਿ ਸਾਹਮਣੇ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਇਹ ਨਾਗੋ ਪਿੰਡ ਦੀਆਂ ਨੇ ਤੇ ਇੱਧਰ ਜਿਹੜਾ ਪਾੜ ਪਿਆ ਇਹ ਭਨਹਾਰੀ ਵਾਲੀ ਸਾਈਡ ਹੈ।
ਇੰਨੇ ਗੱਟਿਆਂ ਨਾਲ ਤੁਸੀਂ ਤਾਂ ਜਿਹੜਾ
ਤਾਂ ਲਗਾਤਾਰ ਖੇਤਾਂ ਦੇ ਵਿੱਚ ਪਾਣੀ ਭਰ ਰਿਹਾ, ਤਾਂ ਦੇਖ ਰਹੇ ਹੋ ਸੋ ਪਾੜ ਲਗਾਤਾਰ ਵੱਧ ਰਿਹਾ।
ਇੱਧਰ ਨੂੰ ਪਿੰਡਾਂ ਵੱਲ
ਸੋ ਸਾਹਮਣੇ ਤਸਵੀਰਾਂ ਪਰਲੀ ਸਾਈਡ ਬੰਨੇ ਦੇ ਉੱਪਰ ਨਾਗੋ ਪਿੰਡ ਦੇ ਜਿਹੜੇ ਲੋਕ ਹੈ ਉਹ ਪਹੁੰਚ ਰਹੇ ਨੇ।
ਮਿੱਟੀ ਦੇ ਨਾਲ ਜਿਹੜਾ ਪਾਣੀ ਹੈ।
ਸੋ ਆਪੋ ਆਪਣੇ ਬੰਨ ਮਜ਼ਬੂਤ ਕੀਤੇ ਜਾ ਰਹੇ ਨੇ। ਹਰ ਕੋਈ ਲੱਗਿਆ ਕਿ ਆਪਣਾ ਬੰਨ ਹੈ ਜਿਹੜਾ ਮਜ਼ਬੂਤ ਕੀਤਾ ਜਾਵੇ, ਪਰ ਇੱਧਰਲੀ ਸਾਈਡ ਜਿਹੜਾ ਬੰਨ ਉਹ ਟੁੱਟ ਚੁੱਕਿਆ। ਤਾਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਤੁਸੀਂ, ਭਨਹਾਰੀ ਵਾਲੀ ਸਾਈਡ ਜਿਹੜਾ ਇਹ ਬੰਨ ਟੁੱਟਿਆ, ਤਾਂ ਬਹੁਤ ਸਾਰੇ ਪਿੰਡਾਂ ਦੀ ਜਿਹੜੀ ਜ਼ਮੀਨ ਹੈ ਇਸ ਪਾਣੀ ਦੀ ਲਪੇਟ ਦੇ ਵਿੱਚ ਆਉਣੀ ਹੈ। ਤਾਂ ਲਗਾਤਾਰ ਜਿਹੜੀ ਕੁਦਰਤ ਦਾ ਕਹਿਰ ਆਪਾਂ ਕਹਿ ਸਕਦੇ ਹਾਂ ਉਹ ਜਾਰੀ ਹੈ। ਜਿਹੜੀ ਘੱਗਰ ਲੰਮੇ ਸਮੇਂ ਤੋਂ ਭਰ ਕੇ ਚੱਲ ਰਹੀ ਸੀ, ਆਖਿਰਕਾਰ ਭਨਹਾਰੀ ਦੇ ਵਿੱਚ ਉਸ ਦਾ ਜਿਹੜਾ ਬੰਨ ਹੈ ਉਹ ਟੁੱਟ ਚੁੱਕਿਆ ਤੇ ਲਗਾਤਾਰ ਪਾਣੀ ਜਿਹੜਾ ਖੇਤਾਂ ਦੇ ਵਿੱਚ ਉਹ ਭਰ ਰਿਹਾ। ਸੋ ਵੱਧ ਤੋਂ ਵੱਧ ਲਾਈਵ ਨੂੰ ਸ਼ੇਅਰ ਜ਼ਰੂਰ ਕਰਿਓ ਕਿ ਹਰ ਇੱਕ ਤੱਕ ਜਿਹੜੀ ਇਹ ਜਾਣਕਾਰੀ ਪਹੁੰਚ ਸਕੇ। ਤਾਂ ਵੇਖ ਸਕਦੇ ਹੋ ਜਿੱਥੋਂ ਤੱਕ ਆਪਣੇ ਕੈਮਰੇ ਦੀ ਨਜ਼ਰ ਜਾਂਦੀ ਹੈ ਤਾਂ ਪਾਣੀ ਹੀ ਪਾਣੀ, ਥੋੜੇ ਹੀ ਸਮੇਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ, 4-4